ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਪੰਜਾਬ ਦਾ ਕਿਸਾਨ ਬਾਰਡਰਾਂ ਤੇ ਡਟਿਆ ਹੈ। ਖਨੌਰੀ ਬਾਰਡਰ, ਸ਼ੰਭੂ ਬਾਰਡਰ, ਕਿਸਾਨਾਂ ਦੀ ਵੱਡੀ ਭੀੜ ਤੇ ਕਿਸਾਨਾਂ ਨੇ ਇਸ ਵਕਤ 'ਚ ਕਿੰਨਾ ਨੁਕਸਾਨ ਝੱਲਿਆ ਹੈ, ਉਹ ਤੁਹਾਡੇ ਸਭ ਦੇ ਸਾਹਮਣੇ ਹੀ ਹੈ। ਕਿਸਾਨ ਇੱਕ ਵੱਡਾ ਵੋਟ ਬੈਂਕ ਵੀ ਹੈ ਤੇ ਕਿਸਾਨਾਂ ਦੇ ਸਿਰ ਤੇ ਹੋ ਰਹੀ ਸਿਆਸਤ ਨੂੰ ਜ਼ਰਾ ਸਮਝੋ। ਰਾਜਪੁਰਾ 'ਚ ਅਸੀਂ ਮੌਜੂਦ ਹਾਂ, ਸਿਵਲ ਹਸਪਤਾਲ। ਇੱਥੇ ਉਹਨਾਂ ਕਿਸਾਨਾਂ ਨੂੰ ਲਿਆਂਦਾ ਜਾਂਦਾ ਹੈ ਜਿਹੜੇ ਜ਼ਖਮੀ ਹੋ ਜਾਂਦੇ ਨੇ ਬਾਰਡਰਸ ਤੇ, ਤੇ ਸਰਕਾਰ ਨੂੰ ਵੀ ਪਤਾ ਹੈ ਤੇ ਸਰਕਾਰ ਨੇ ਇੱਥੇ ਕਿਸਾਨਾਂ ਦੀ ਮਦਦ ਦੇ ਲਈ Help Desk ਲਗਾਇਆ। ਇਸ ਦਾ ਫਾਇਦਾ ਤਾਂ ਹੁੰਦਾ ਅਗਰ ਇਸ Help Desk ਤੇ ਕਿਸਾਨਾਂ ਨੂੰ ਅਟੈਂਡ ਕਰਨ ਦੇ ਲਈ ਕੋਈ ਬੈਠਦਾ। ਕਿਸਾਨ Help Desk ਵੱਡੇ ਵੱਡੇ ਅੱਖਰਾਂ 'ਚ ਲਿਖਿਆ ਤੇ ਆਮ ਆਦਮੀ ਪਾਰਟੀ ਦਾ ਲੋਗੋ ਵੀ ਤੁਹਾਨੂੰ ਨਜ਼ਰ ਆ ਰਹੀ ਹੈ ਤੇ ਇੱਥੇ ਜਿਹੜੀਆਂ ਕੁਰਸੀਆਂ ਨੇ ਉਹ ਸਾਰੀਆਂ ਖਾਲੀ ਨੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਨੇੜੇ ਤੇੜੇ ਇੱਥੇ ਲੋਕ ਨੇ। ਅਸੀਂ ਉਹਨਾਂ ਨੂੰ ਪੁੱਛਿਆ ਕਿ ਇਹਨਾਂ ਦਸ ਦਿਨਾਂ 'ਚ ਇਹਨਾਂ ਕੁਰਸੀਆਂ ਤੇ ਕਿੰਨੇ ਕੁ ਲੋਕ ਬੈਠੇ। ਉਹ ਕਹਿ ਰਹੇ ਕਿ ਬਸ ਰਾਊਂਡ ਲਗਾ ਕੇ ਚਲੇ ਜਾਂਦੇ ਨੇ, ਜ਼ਿਆਦਾ ਦੇਰ ਇੱਥੇ ਕੋਈ ਬੈਠਦਾ ਨਹੀਂ ਹੈ। ਸੋ ਕਿਸਾਨਾਂ ਦਾ ਗੁੱਸਾ ਕੇਂਦਰ ਸਰਕਾਰ ਨਾਲ ਤਾਂ ਹੈ ਹੀ, ਮਤਲਬ ਬੀਜੇਪੀ ਕੋਲੋਂ ਉਹ ਐਮਐਸਪੀ ਦੀ ਮੰਗ ਕਰ ਰਹੇ ਨੇ, ਕੇਂਦਰ 'ਚ ਮੋਦੀ ਦੀ ਸਰਕਾਰ ਹੈ, ਪਰ ਕਿਸਾਨ ਆਪਣੇ ਸਿਰ ਤੇ ਹੋ ਰਹੀ ਸਿਆਸਤ ਨੂੰ ਵੀ ਭਲੀ ਭਾਂਤ ਸਮਝ ਰਹੇ ਨੇ। ਇਸ ਲਈ ਉਹ ਸਰਕਾਰਾਂ ਵੱਲ ਨਹੀਂ ਦੇਖ ਰਹੇ ਕਿ ਸਰਕਾਰਾਂ ਮਦਦ ਕਰਨਗੀਆਂ। ਅਸੀਂ ਦੇਖਿਆ ਕਿ ਇੱਥੇ ਕਿਸਾਨ ਆਪ ਹੀ ਲੰਗਰ ਲਿਆ ਰਹੇ ਨੇ, ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਆ ਰਹੇ ਨੇ ਤੇ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸਰਕਾਰ ਕੋਲੋਂ ਕੋਈ ਉਮੀਦ ਨਹੀਂ ਹੈ। Bhagwant ਸਰਕਾਰ ਵੱਲੋਂ ਕਾਫੀ ਸਟੇਟਮੈਂਟਸ ਜਾਰੀ ਹੋ ਜਾਂਦੀਆਂ ਨੇ, ਗਰਮ ਬਿਆਨ ਆਉਂਦੇ ਨੇ, ਐਕਸ਼ਨ ਦੀ ਵੀ ਗੱਲ ਹੁੰਦੀ ਹੈ ਹਰਿਆਣਾ ਸਰਕਾਰ ਤੇ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਜੋ ਕਾਰਵਾਈ ਪੰਜਾਬ ਦੇ ਕਿਸਾਨਾਂ ਤੇ ਕੀਤੀ ਜਾ ਰਹੀ ਹੈ ਉਸ ਦਾ ਵੱਡੇ ਪੱਧਰ ਤੇ ਕਿਸਾਨ ਵਿਰੋਧ ਕਰ ਰਹੇ ਨੇ, ਕਿਸਾਨ ਨਿਖੇਧੀ ਕਰ ਰਹੇ ਨੇ ਕਿ ਬਈ ਪੰਜਾਬ ਵਾਲੇ ਪਾਸੇ ਆ ਕੇ ਹਰਿਆਣਾ ਵਾਲੇ ਸਾਡੇ ਤੇ ਐਕਸ਼ਨ ਕਰ ਰਹੇ ਨੇ ਤੇ ਕਿਉਂ Bhagwant ਸਰਕਾਰ ਅਜੇ ਤਮਾਸ਼ਾ ਦੇਖ ਰਹੀ ਹੈ, ਕਿਉਂ ਹਰਿਆਣਾ ਨੂੰ ਕੜੇ ਸ਼ਬਦਾਂ 'ਚ ਜਵਾਬ ਨਹੀਂ ਦਿੱਤਾ ਜਾ ਰਿਹਾ, ਕਿਉਂ ਹਰਿਆਣਾ ਸਰਕਾਰ ਤੇ ਅਜੇ ਤੱਕ Bhagwant ਸਰਕਾਰ ਨੇ ਐਕਸ਼ਨ ਨਹੀਂ ਲਿਆ। ਖੈਰ, ਮੰਤਰੀਆਂ ਵੱਲੋਂ ਬਿਆਨ ਆਉਂਦੇ ਨੇ ਕਿ Bhagwant ਸਰਕਾਰ ਇਹ ਸਭ ਕੁਝ ਨੋਟਿਸ ਕਰ ਰਹੀ ਹੈ, ਐਕਸ਼ਨ ਲਿਆ ਜਾਏਗਾ। ਹੁਣ ਤੱਕ ਕੁਝ ਨਹੀਂ, ਸਿਰਫ ਬਿਆਨਾਂ ਦੇ ਵਿੱਚ ਹੈ। ਤੇ ਇੱਕ ਵਾਰ ਮੁੜ ਤੋਂ ਦੇਖ ਲਓ, ਇਹ ਕਿਸਾਨ Help Desk ਜੋ ਰਾਜਪੁਰਾ ਦੇ ਸਿਵਲ ਹਸਪਤਾਲ 'ਚ ਲਗਾਇਆ ਗਿਆ ਹੈ। ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਜੋ ਇੱਥੇ ਜ਼ਖਮੀ ਹਾਲਤ 'ਚ ਆਏ, ਉਹਨਾਂ ਨੇ ਵੀ ਕਿਹਾ ਕਿ ਇਸ Help Desk ਤੇ ਕੋਈ ਨਹੀਂ ਬੈਠਦਾ। ਸੋ ਤੁਸੀਂ ਇਸ ਪੋਲਿਟਿਕਸ ਨੂੰ ਕਿਵੇਂ ਦੇਖਦੇ ਹੋ, ਤੁਸੀਂ ਇਸ ਸਿਆਸਤ ਨੂੰ ਕਿਵੇਂ ਸਮਝ ਰਹੇ ਹੋ? ਕਿਉਂਕਿ ਕਿਸਾਨ ਕਿਸੇ ਵੀ ਪਾਰਟੀ ਨੂੰ ਮੂੰਹ ਨਹੀਂ ਲਗਾ ਰਹੇ। ਹਾਲਾਂਕਿ ਵੱਖ-ਵੱਖ ਪਾਰਟੀਆਂ ਕਿਸਾਨਾਂ ਦਾ ਸਮਰਥਨ ਦੇਣ ਦੀ ਗੱਲ ਕਰਦੀਆਂ ਨੇ, ਪਰ ਕਿਸਾਨ ਕਹਿ ਰਹੇ ਨੇ ਕਿ ਸਾਡੇ ਮੰਚ ਤੇ ਕਿਸੇ ਨੂੰ ਕੋਈ ਜਗ੍ਹਾ ਨਹੀਂ ਹੈ, ਸਾਡੇ ਲਈ ਸਾਰੀਆਂ ਪਾਰਟੀਆਂ ਬਰਾਬਰ ਨੇ। ਬਿਆਨ ਜ਼ਰੂਰ ਦੇ ਦਿੱਤੇ ਜਾਂਦੇ ਨੇ ਪਰ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਅਰਸ਼ਦੀਪ ਕੌਰ, Punjab Tak।